ਮਹਿਰਮਾ ਵੇ ਮਹਿਰਮਾ ਡੋਰੀ ਤੇਰੇ ਹੱਥ ਵੇ, ਦੂਰ ਨੂੰ ਨਾ ਕਰ ਮੈਨੂੰ ਨੇੜੇ ਨੇੜੇ ਰੱਖ ਵੇ। ਤੇਰਿਆਂ ਪੈਰਾਂ 'ਚ ਕੁੱਲ ਆਲਮ ਦਾ ਲੁਤਫ, ਤੇ ਦੀਦ ਤੇਰੀ ਕਰਦਾ ਏ ਕੱਲੇ ਨੂੰ 1.25 ਲੱਖ ਵੇ। ਮਹਿਰਮਾ ਵੇ ਮਹਿਰਮਾ ਡੋਰੀ ਤੇਰੇ ਹੱਥ ਵੇ, ਦੂਰ ਨੂੰ ਨਾ ਕਰ ਮੈਨੂੰ ਨੇੜੇ ਨੇੜੇ ਰੱਖ ਵੇ।
ਖੜੇ ਹਾਂ ਸਵਾਲੀ ਹੱਥ ਜੋੜ ਕੇ, ਖੜੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ। ਆਪਣੇ ਤੋਂ ਦੂਰ ਸਾਨੂੰ ਕਰੀਂ ਨਾ, ਹਰ ਵੇਲੇ ਇਹੋ ਫਰਿਆਦ ਜੀ। ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ। ਦਿਲਾਂ ਦੀਆਂ ਜਾਣੇ ਜਾਣੀ ਜਾਣ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਮਾਇਆ ਦੇ ਭੁਲਾਵੇ ਵਿੱਚ ਆਣ ਕੇ ਜੀ ਭੁੱਲ ਗਏ ਆਂ ਅਸੀਂ ਤੇਰੇ ਨਾਮ ਨੂੰ। ਮਨ ਸਦਾ ਪਾਪਾਂ ਵੱਲ ਦੌੜਦਾ, ਕੱਸ ਦਿਓ ਇਸ ਦੀ ਲਗਾਮ ਨੂੰ। ਮਨ ਨੀਵਾਂ ਉੱਚੀ ਮੱਤ।
ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਨੇ ਤਾਪ ਨਿਵਾਰਨ ਰਾਸ, ਤਾ ਕੋ ਵਿਘਨ ਨ ਕੋ ਲਾਗੈ, ਜਾ ਕੀ ਅਰਦਾਸ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਾਹਿਬ ਵਾਰ ਸ੍ਰੀ ਭਗਵਤੀ ਪਾਤਸ਼ਾਹ ਦਸਵੀਂ, ਪ੍ਰਥਮ ਭਗਵਤੀ ਸ੍ਰੀ ਗੁਰੂ ਨਾਨਕ ਧਿਆਏ। ਗੁਰੂ ਅੰਗਦ ਅਮਰਦਾਸ ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਕ੍ਰਿਸ਼ਨ ਸੋ ਜਾਏ। ਤੇਗ ਬਹਾਦਰ ਸਿਮਰਿਆ ਕਾ ਆਨੰਦ ਸਭ ਥਾਈਂ ਸਤਿ ਪਾਤਸ਼ਾਹ ਸਾਹਿਬ ਸ੍ਰੀ ਗੋਬਿੰਦ ਸਭ ਥਾਈਂ ਸਹਾਇ। ਦਸਾਂ ਪਾਤਸ਼ਾਹਾਂ ਨੇ ਹਾਜ਼ਰ ਨਾਜ਼ਰ ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਭ ਥਾਈਂ ਸਹਾਇ। ਗੁਰੂ ਦੇ ਸਾਜੇ ਬਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਅੱਠ ਜਾਤਰੀ ਵੰਡ ਛਕਿਆ। ਦੇਗ ਵਹਾਈ ਦੇਗ ਵਹਾਈ ਦੇ ਪਿਆਰਾ ਸਤਿ ਚੰਦ ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਤਮੇ ਤੇ ਬਣ ਬਣੇ ਖਲੋਤੇ ਤੇ ਦਰਸ਼ਨ ਤੇ ਆਵਨ ਹੋਈ ਜਾਏ। ਟੋਟੇ ਟੋਟੇ ਗਲਾਂ ਚਾਰ ਪਰ ਗੁਰਦੁਆਰਾ ਸੇਵਾ ਕਰਵਾਨੇ ਕਿਤੇ ਕਰਮੇ ਹਾਰਾ ਧਿਆਨ ਚੜ੍ਹਤ ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਧਿਆਨ ਰੱਖ ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੀ ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਆਵਾ ਜੀ ਕਾ ਕਸਰ ਕਸਰ ਸੁਖੋ ਜਾਣੇ ਤਾਂ ਤਾਂ ਸ਼ਾਦੀ ਫਤਿਹ। ਕਾਂਤ ਕੀ ਜੀ ਸਾਹਿਬ ਸਾਹਿਬ ਧਿਆਨ ਰੱਖ ਬੋਲੋ ਜੀ ਵਾਹਿਗੁਰੂ, ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ ਕੇ ਦਾਨ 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 ਨਾਮ ਧਨ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ ਚੌਕ ਇਸ਼ਨਾਨ ਚੰਦੇ ਜੁਗੋ ਜੁਗ ਅਟੱਲ। ਕਰੋ ਕਾ ਜੈ ਕਵਲ ਜੀ ਵਾਹਿਗੁਰੂ ਵਾਹਿਗੁਰੂ। ਸੇਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਦਾਤਾ ਅਕਾਲ ਪੁਰਖ ਵਾਹਿਗੁਰੂ। ਨਿਮਾਣਿਆਂ ਦੇ ਮਾਣ, ਉਤਾਣਿਆਂ ਤਾਣ, ਓਟਿਆਂ ਦੀ ਓਟ, ਨਿਰਗਤਿਆਂ ਦੀ ਗਤ, ਨਿਰਭੁਰਿਆਂ ਦਾ ਨਿਰਥਾਵ ਥਾਉ। ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ 108 Sant baba atar das ਮਹਾਰਾਜ ਜੀ, ਜੁਗੋ ਜੁਗ ਅਟੱਲ ਸ੍ਰੀ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਹੋ ਜੀ ਸੱਚੇ ਪਾਤਸ਼ਾਹ ਜੀਓ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ, ਸਤਿਗੁਰ ਨਜ਼ਰ ਕਰੇ। ਨਿਮਖ ਇੱਕ ਹਰ ਨਾਮ ਦੇ ਮੇਰੇ ਮਨ ਤਨ ਸੀਤਲ ਹੋਏ ਸੰਸਾਰ। ਸੱਚੇ ਪਾਤਸ਼ਾਹ ਜੀਓ, ਧੰਨ ਧੰਨ 108 Sant baba atar das ਮਹਾਰਾਜ ਜੀ, ਆਪ ਦੇ ਸਥਾਨਾਂ ਸੱਚੇ ਪਾਤਸ਼ਾਹ ਨਵੇਂ ਗੁਰੂ ਘਰ ਦਾ ਸੱਚੇ ਪਾਤਸ਼ਾਹ ਜੀਓ ਨੀਂਹ ਪੱਥਰ ਰੱਖਣ ਗਏ ਸੱਚੇ ਪਾਤਸ਼ਾਹ ਜੀਓ। ਸੰਤ ਮਹਾਂਪੁਰਸ਼ ਹਾਜ਼ਰ ਕੀਤੇ ਗਏ ਸੱਚੇ ਪਾਤਸ਼ਾਹ ਜੀਓ, ਜਿਨ੍ਹਾਂ ਮਨ ਭਾਵਨਾ ਆਪ ਜੀ ਦਾ ਓਟਾ ਸੋ ਸੋ ਮਨ ਭਾਵਨਾ ਪੂਰੀਆਂ ਕਰਨੀਆਂ। ਸਮੂਹ ਸੰਗਤਾਂ ਨੇ ਮਿਹਰ ਰੱਖਣਾ, ਚੜ੍ਹਦੀ ਕਲਾ ਬਖਸ਼ਣੀ, ਆਪਣੇ ਕਾਰਜ ਆਪ ਅੰਗ ਸੰਗ ਹੋ ਕੇ ਸਹਾਈ ਕਰਨਾ ਸੱਚੇ ਪਾਤਸ਼ਾਹ ਜੀਓ। ਸੱਚੇ ਪਾਤਸ਼ਾਹ, ਇਸ ਸੱਚੇ ਪਾਤਸ਼ਾਹ ਦੇਗਾਂ ਹਾਜ਼ਰ ਕੀਤੀਆਂ ਗਈਆਂ। ਭੋਗ ਲੱਗਾ, ਸਾਧ ਸੰਗਤ ਮਾਤਾ ਨੇ ਆਗਿਆ ਬਖਸ਼ੇ। ਜੋ ਛਕੇ ਤੇਰਾ ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਸੱਚੇ ਪਾਤਸ਼ਾਹ ਜੀਓ, ਸਮੂਹ ਸੰਗਤਾਂ ਨੇ ਮਿਹਰ ਰੱਖਣਾ ਸੱਚੇ ਪਾਤਸ਼ਾਹ, ਮਿਸਤਰੀਆਂ ਨੇ ਮਿਹਰ ਰੱਖਣਾ ਸੱਚੇ ਪਾਤਸ਼ਾਹ ਜੀਓ। ਆੜੇ ਸੂਤਰ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ।
ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਪੜ੍ਹੋ ਜੀ। ਮੈਲ ਹੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਮੈਲ ਹੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਮਹਿਮਾ ਸੁਣੋ ਮੇਰੇ ਮੀਤਾ। ਵਾਹ ਵਾਹ। ਪਿੰਗਲ ਪਰਬਤ ਪਾਰ ਪਰੇ, ਥਲ ਚਤਰ ਕੀਤਾ। ਅੰਧਲੇ ਤ੍ਰਿਭੁਵਨ ਸੂਝਿਆ, ਗੁਰ ਭੇਟ ਪੁਨੀਤਾ। ਮੈਲ ਕੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਮੈਲ ਕੋਈ ਕੋਟ ਅਘ ਹਰੇ, ਨਿਰਮਲ ਭਏ ਚੀਤਾ। ਮਹਿਮਾ ਵਾਹ ਵਾਹ। ਮਹਿਮਾ ਸਾਧੂ ਸੰਗ ਕੀ, ਮੇਰੇ ਮੀਤ। ਐਸੀ ਭਗਤ ਗੋਬਿੰਦ ਕੀ, ਕੀਟ ਹਸਤੀ ਜੀਤਾ। ਪੜ੍ਹੋ ਜੀ, ਐਸੀ, ਵਾਹ ਵਾਹ, ਕੀਟ।